ਪੰਜਾਬੀਓ, ਆਪਾਂ ਖੜੇ ਆ ਐਸਐਸਪੀ ਦਫ਼ਤਰ ਬਠਿੰਡਾ ਤੇ ਐਸਐਸਪੀ ਦਫ਼ਤਰ ਬਠਿੰਡਾ ਦੇ ਅੱਗੇ ਆਉਣ ਦਾ ਕਾਰਨ ਜਿਹੜਾ ਤੁਹਾਨੂੰ ਆਮ ਲੋਕਾਂ ਨੂੰ ਵੀ ਪਤਾ ਹੈਗਾ ਵੀ ਪਿਛਲੇ ਦਿਨਾਂ ਦੇ ਵਿੱਚ ਨਰਿੰਦਰਦੀਪ ਨਾਮਕ ਇੱਕ ਯੋਗ ਅਧਿਆਪਕ ਦਾ ਸੀਆਈਏ ਸਟਾਫ ਬਠਿੰਡਾ ਵੱਲੋਂ ਬੜੀ ਬੇਰਹਿਮੀ ਤੇ ਬੜੀ ਬੇਦਰਦੀ ਦੇ ਨਾਲ ਅਣਮਨੁੱਖੀ ਤਸ਼ੱਦਦ ਕਰਕੇ ਕਤਲ ਕਰ ਦੇਣਾ ਬਹੁਤ ਮੰਦਭਾਗਾ। ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਆਮ ਲੋਕਾਂ ਦਾ ਆਮ ਲੋਕਾਂ ਦਾ ਮੁੱਖ ਮੰਤਰੀ ਕਹਿਣ ਵਾਲਾ ਸਰਦਾਰ ਭਗਵੰਤ ਸਿੰਘ ਮਾਨ ਅੱਜ ਆਪਦੇ ਕੰਨ ਬੰਦ ਕਰਕੇ ਬੈਠਾ। ਅਠੱਤਰ ਸਾਲ ਜਿਵੇਂ ਪਹਿਲਾਂ ਕਾਲੇ ਦੌਰ ਦੇ ਵਿੱਚ ਚੱਕ ਚੱਕ ਲੋਕਾਂ ਦੇ ਨੌਜਵਾਨ ਪੁੱਤ ਮਾਰੇ ਗਏ ਸੀ, ਉਸੇ ਤਰ੍ਹਾਂ ਅੱਜ ਨਰਿੰਦਰਦੀਪ ਦਾ ਕਤਲ ਸੀਆਈਏ ਸਟਾਫ ਬਠਿੰਡਾ ਦੇ ਉਹਨਾਂ ਬੁੱਚੜ ਪੁਲਿਸ ਕਰਮਚਾਰੀਆਂ ਨੇ ਕੀਤਾ ਤੇ ਇਹਦਾ ਇਨਸਾਫ ਲੈਣ ਦੇ ਲਈ ਸਮੂਹ ਜਨਤਕ ਜਥੇਬੰਦੀਆਂ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਲਈ ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਅੱਜ ਜਿਹੜਾ ਭਾਰੀ ਭਰਾਵਾਂ ਦਾ ਇਕੱਠ ਲੈ ਕੇ ਇੱਥੇ ਐਸਐਸਪੀ ਦਫ਼ਤਰ ਬਠਿੰਡਾ ਦੇ ਵਿੱਚ ਸਮੂਹਕ ਜਥੇਬੰਦੀਆਂ ਦਾ ਜਿਹੜਾ ਇਕੱਠ ਆ, ਉਸ ਦੇ ਵਿੱਚ ਅਸੀਂ ਫਰੀਦਕੋਟ ਜਥੇਬੰਦੀ ਕਿਰਤੀ ਕਿਸਾਨ ਯੂਨੀਅਨ ਵੱਲੋਂ ਸ਼ਮੂਲੀਅਤ ਕੀਤੀ ਆ, ਤਾਂ ਜੋ ਨਰਿੰਦਰਦੀਪ ਦੇ ਪੁਲਿਸ ਮੁਲਾਜ਼ਮ ਜਿਹੜੇ ਕਾਤਲ ਹੈਗੇ ਆ, ਉਹਨਾਂ ਤੇ ਕਤਲ ਦੀ ਧਾਰਾ ਲਾ ਕੇ ਉਹਨਾਂ ਨੂੰ ਅੰਦਰ ਕੀਤਾ ਜਾ ਸਕੇ, ਤਾਂ ਜੋ ਉਸਦੇ ਪੁੱਤ ਨੂੰ, ਉਸਦੀ ਮਾਂ ਨੂੰ, ਉਸਦੇ ਪਿਓ ਨੂੰ ਤੇ ਉਸਦੀ ਘਰਵਾਲੀ ਨੂੰ ਇਨਸਾਫ ਮਿਲ ਸਕੇ। ਇਹ ਅੰਨ੍ਹੀ ਬੋਲੀ ਸਰਕਾਰ ਉਸ ਕਾਲੇ ਦੌਰ ਦੇ ਵਿੱਚ ਪੰਜਾਬ ਨੂੰ ਧੱਕ ਰਹੀ ਆ, ਜਿਸ ਦਾ ਪਸ਼ਚਾਤਾਪ ਨੱਬੇ ਦੇ ਦਹਾਕੇ ਦੇ ਵਿੱਚ ਪੰਜਾਬ ਹੈਗਾ ਜਿਹੜਾ ਭੋਗਦਾ।
ਮਿਲੇਗਾ। ਨੌਜਵਾਨੀ ਨੂੰ ਕੁਰਾਹੇ ਪਾ ਕੇ, ਉਹਨਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਇੱਥੋਂ ਦੇ ਬਠਿੰਡੇ ਦੇ ਸੀਆਈਏ ਸਟਾਫ ਨੂੰ ਵੀ ਤੇ ਭਗਵੰਤ ਮਾਨ ਸਰਕਾਰ ਨੂੰ ਵੀ, ਨਰਿੰਦਰਦੀਪ ਕਿਹੜੇ ਧਰਨੇ ਮੁਜ਼ਾਹਰੇ ਕਰਦਾ ਸੀ, ਕਿਹੜੇ ਸਰਕਾਰਾਂ ਦੇ ਖਿਲਾਫ ਬੋਲਦਾ ਸੀ, ਉਹਦਾ ਇੱਕ ਪੜ੍ਹਿਆ ਲਿਖਿਆ ਨੌਜਵਾਨ ਸੀ। ਆਮ ਹੀ ਪੜ੍ਹਾ ਕੇ ਬੱਚਿਆਂ ਨੂੰ ਘਰਾਂ ਦੇ ਵਿੱਚ ਜਾਂਦੇ ਸੀ। ਨਰਿੰਦਰਦੀਪ ਦਾ ਇਹ ਸਵਾਲ ਖੜ੍ਹਾ ਹੁੰਦਾ ਕਿ ਕੀ ਉਹਦੇ ਚ ਦੋਸ਼ ਸੀ? ਅਸੀਂ ਇਹ ਕਹਿੰਦੇ ਆ ਸਾਡੀ ਜਥੇਬੰਦੀ ਵੱਲੋਂ, ਹਾਂ ਠੀਕ ਆ, ਪੜਤਾਲ ਕਰ ਲੈਂਦੇ ਤੁਹਾਡੇ ਕੋਰਟਾਂ ਨੇ, ਤੁਹਾਡੀਆਂ ਕਚਹਿਰੀਆਂ ਨੇ, ਤੁਹਾਡੇ ਜੱਜ ਨੇ। ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਇੱਥੋਂ ਦੇ ਸੀਆਈਏ ਸਟਾਫ ਨੂੰ, ਪੁੱਛਣਾ ਚਾਹੁੰਦੇ ਹਾਂ ਪੁਲਸੀਆਂ ਨੂੰ ਕਿ ਤੁਹਾਨੂੰ ਕਿਹਨੇ ਇਹ ਅਧਿਕਾਰ ਦੇ ਕੇ ਚੱਕ ਕੇ ਨੌਜਵਾਨ ਦਾ ਕਤਲ ਕਰ ਦਿਓ, ਤਸੀਹੇ ਦੇ ਦੇ ਕੇ ਕੋਹ ਕੋਹ ਕੇ ਮਾਰ ਦੋ ਨੌਜਵਾਨੀ ਨੂੰ, ਇਹ ਕਿਹੜੇ ਕਾਨੂੰਨ ਦੇ ਵਿੱਚ ਲਿਖਿਆ ਭਲਾ, ਸਾਨੂੰ ਦੱਸ ਕੇ ਤਾਂ ਦਿਓ। ਇਸ ਦੇ ਨਾਲ ਹੀ ਅਸੀਂ ਇਹ ਅੱਜ ਦੇ ਇਕੱਠ ਨੂੰ ਕਹਿਣਾ ਚਾਹੁੰਦੇ ਹਾਂ ਸਾਡੀ ਜਥੇਬੰਦੀ ਵੱਲੋਂ ਕਿ ਨਰਿੰਦਰਦੀਪ ਸਾਡੇ ਤੋਂ ਖੋਇਆਗਾ, ਅਸੀਂ ਹੋਰ ਨਰਿੰਦਰਦੀਪਾਂ ਨੂੰ ਜੇ ਬਚਾਉਣਾਗਾ ਤਾਂ ਇੱਥੋਂ ਦੇ ਪੁਲਿਸੀਆ ਜ਼ਬਰ ਨੂੰ ਠੱਲ ਪਾਉਣੀ ਪੈਣੀ ਆ, ਜਿਹਦੇ ਭਗਵੰਤ ਮਾਨ ਸਰਕਾਰ ਨੇ ਆਉਣ ਸਾਰ, ਸੱਤਾ 'ਚ ਬੈਠਣ ਸਾਰ ਜਾਣੀ ਕਿ ਸੰਗਲ ਲਾਏ ਹੋਏ ਨੇ। ਅਸੀਂ ਇਹ ਦੱਸਣਾ ਚਾਹੁੰਦੇ ਹਾਂ ਭਗਵੰਤ ਮਾਨ ਸਰਕਾਰ ਨੂੰ ਕਿ ਆਪਦੇ ਭੂਤਰੇ ਸਾਨ੍ਹਾਂ ਨੂੰ ਨੱਥ ਪਾ ਕੇ ਰੱਖਣ, ਆਪਦੇ ਭੂਤਰੇ ਸਾਨ੍ਹਾਂ ਨੂੰ।
ਬੰਨ ਕੇ ਰੱਖਣ, ਨਹੀਂ ਤਾਂ ਇਹ ਲੋਕ ਉਹ ਲੋਕ ਨੇ, ਸੱਤਰ ਦੇ ਦੌਰ ਦੇ ਵਿੱਚੋਂ ਗੁਜ਼ਰੇ ਹੋਏ ਲੋਕ ਨੇ। ਜਦੋਂ ਸੱਤਰ ਦੇ ਵਿੱਚ ਨੌਜਵਾਨੀ ਲਾਮਬੰਦ ਸੀ, ਵਿਦਿਆਰਥੀ ਲਾਮਬੰਦ ਸੀ, ਉਦੋਂ ਵੀ ਤੁਹਾਡੇ ਮੌਕੇ ਦੇ ਵਿੱਚ ਐਸਐਸਪੀ ਮਾਨ ਵਰਗੇ ਕਹਿੰਦੇ ਰਹੇ ਆ ਕਿ ਅਸੀਂ ਮੁਜ਼ਾਹਰੇ ਦੀ ਗੱਲ ਕਰਦੀ ਹੈ ਨੌਜਵਾਨੀ, ਅਸੀਂ ਚਿੜੀ ਨਹੀਂ ਫਰਕਣ ਦੇਣੀ। ਉੱਥੇ ਨੌਜਵਾਨਾਂ ਦੇ ਦਸ ਹਜ਼ਾਰਾਂ ਦੇ ਇਕੱਠ ਹੁੰਦੇ ਰਹੇ ਆ, ਡਾਂਗਾਂ ਦੇ ਨਾਲ ਮੁਜ਼ਾਹਰੇ ਹੁੰਦੇ ਰਹੇ ਆ, ਲਕੀਰ ਖਿੱਚਦੇ ਰਹੇ ਆ ਇੱਥੋਂ ਦੇ ਪੁਲਿਸ ਨੂੰ। ਇਸ ਕਰਕੇ ਅਸੀਂ ਇਹ ਕਹਿੰਦੇ ਆ, ਲਾਸਟ ਦੇ ਵਿੱਚ, ਅਖੀਰ ਦੇ ਵਿੱਚ ਸਾਡੀ ਜਥੇਬੰਦੀ ਵੱਲੋਂ ਨੌਜਵਾਨੀ ਨੂੰ ਸੱਦਾ ਦਿੰਦੇ ਆ ਕਿ ਆਓ।